ਵਾਹਿਗੁਰੂ ਜੀ ਦਾ ਬਰਸਾ ਵਾਹਿਗੁਰੂ ਜੀ ਕੀ ਹਤੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਨੂੰ ਪਤਾ ਹੈ ਕਿ ਜੋ ਜੁਨਾ ਦੇਸ਼ਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਸੋਸੋ ਮੱਦੇ ਨਜ਼ਰ ਰੱਖਦੇ ਹੋਏ ਜੋ ਪ੍ਰਸ਼ਾਸਨ ਵੱਲ ਹਾਈ ਡੈਟਾ ਗੀਆਂ ਗਿਆ ਨੇ ਕਿ ਆਪੋ ਆਪਣੇ ਘਰ ਦੇ ਜੋ ਲਾਈਟਾਂ ਆਹਨਾ ਉਹ ਬੰਦ ਕਰ ਦਿੱਤੀਆਂ ਜਾਣ ਅਤੇ ਜਿਨ੍ਹਾਂ ਦੇ ਘਰਾਂ ਦੇ ਨੇੜੇ ਸਰਕਾਰੀ ਸੋਲਰ ਵਾਲਾ ਲਾਈਟਾਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਵੀ ਕਨੈਕਸ਼ਨ ਕੱਟ ਕੇ ਕੁਝ ਸਮੇਂ ਵਾਸਤੇ ਬੰਦ ਕਰ ਦਿੱਤੀਆਂ ਜਾਣ ਇਹ ਬੇਨਤੀ ਸਮੂਹ ਪੰਚਾਇਤ ਵੱਲੋਂ ਅਤੇ ਪ੍ਰਸ਼ਾਸਨ ਨੂੰ ਆ ਗਲਸਾ ਵਾਹਿਗੁਰੂ ਦੀ ਕੀ ਫਤਹਿ ਵਾਹਿਗੁਰੂ ਦੀ ਕਾ ਖਰਸਾ ਵਾਹਿਗੁਰੂ ਦੀ ਕੀ ਫਤਹਿ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਨੂੰ ਪਤਾ ਹੈ ਕਿ ਜੋ ਦੋਨਾਂ ਦੇਸ਼ਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਸੋਸੋ ਮੱਦੇ ਨਜ਼ਰ ਰੱਖਦੇ ਹੋਏ ਜੋ ਪ੍ਰਸ਼ਾਸਨ ਵਾਲਾ ਹੈ ਦਾਤਾ ਦਿੰਦੀਆਂ ਗਿਆ ਨੇ ਕਿ ਆਪੋ ਆਪਣੇ ਘਰ ਦੇ ਜੋ ਲਾਈਟਾਂ ਆ ਨਾ ਉਹ ਬੰਦ ਕਰ ਦਿੱਤੀਆਂ ਜਾਣ ਅਤੇ ਜਿਨ੍ਹਾਂ ਦੇ ਘਰਾਂ ਦੇ ਨੇੜੇ ਸਰਕਾਰੀ ਸੋਲਰ ਬਾਡ ਨਾਲ ਲਾਈਟਾਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਵੀ ਕਨੈਕਸ਼ਨ ਕੱਟ ਕੇ ਕੁਝ ਸਮੇਂ ਵਾਸਤੇ ਬੰਦ ਕਰ ਦਿੱਤੀਆਂ ਜਾਣ ਇਹ ਬੇਨਤੀ ਸਮੂਹ ਪੰਚਾਇਤ ਵੱਲੋਂ ਅਤੇ ਪ੍ਰਸ਼ਾਸਕ ਨੂੰ ਆਪਦੀਆਂ ਮੁਕੀਤੀ ਜਾਂਦੀ ਹੈ ਵਾਹਿਗੁਰੂ ਦਾ ਖਲਸਾ ਵਾਹਿਗੁਰੂ ਦੀ ਫਤਿਹ ਵਾਹਿਗੁਰੂ ਦੀ ਕਲਸਾ ਵਾਹਿਗੁਰੂ ਦੀ ਹਥੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਨੂੰ ਪਤਾ ਹੈ ਕਿ ਦੋਨਾਂ ਦੇਸ਼ਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਸੋ ਉਸ ਮਦੇ ਨਜ਼ਰ ਰੱਖਦੇ ਹੋਏ ਜੋ ਪ੍ਰਸ਼ਾਸਨ ਵਾਲੋ ਹਾਇਦਾ ਦੁਨੀਆ ਦੀਆਂ ਨੇ ਕਿ ਆਪੋ ਆਪਣੇ ਘਰ ਦੇ ਜੋ ਲਾਈਟਾਂ ਆ ਉਹ ਬੰਦ ਕਰ ਦਿੰਦੀਆਂ ਜਾਣ ਅਤੇ ਜਿਨ੍ਹਾਂ ਦੇ ਘਰਾਂ ਦੇ ਨੇੜੇ ਸਰਕਾਰੀ ਸੋਲਰ ਵਾਲਾ ਲਾਈਟਾਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਵੀ ਕਨੈਕਸ਼ਨ ਕੱਟ ਕੇ ਕੁਝ ਸਮੇਂ ਵਾਸਤੇ ਬਾ ਬੈਂਤੀ ਸਮੂਹ ਪੰਚਾਇਤਾਂ ਵੱਲੋਂ ਅਤੇ ਪ੍ਰਸ਼ਾਸਨ ਨੂੰ ਆਪਦੀਆਂ ਮੁਬਾਰਕੀਆਂ ਦਿੱਤੀ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ